ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਲੱਗੇ ਆਪਾਂ ਫੇਰ ਕੱਦੂ ਕਰਨ। ਆਪਾਂ ਵਾਹਣ ਜਿਹਾ ਵਾਹੁੰਦੇ ਹਾਂ ਤੇ ਆਹ ਨਿਆਣੇ ਆਏ ਵਾਹਣ ਵਾਹ ਕੇ, ਹੁਣ ਆਂਹਦੇ ਅਸੀਂ ਨਹਾਉਣ ਲੱਗੇ ਆਂ ਚੁਬੱਚੇ ਚੋਂ ਵੀ। ਤੇ ਇਹ ਮੈਨੂੰ ਆਂਹਦੇ ਵੀ ਟਰਾਲੀ 'ਚ ਆਪਾਂ ਤਰਪਾਲ ਪਾ ਕੇ ਤੇ ਸਵਿਮਿੰਗ ਪੂਲ ਬਣਾਈਏ, ਨਹਾਈਏ। ਮੈਂ ਤਰਪਾਲ ਪਾਉਂਦੇ ਸ਼ਹਿਰੀਏ ਸ਼ੂਰੀਏ, ਆਪਣੇ ਤਾਂ ਮੈਂ ਚੁਬੱਚੇ ਹੈਗੇ, ਇੱਕ ਆਹ ਚੁਬੱਚਾ, ਇੱਕ ਉਹ ਚੁਬੱਚਾ। ਮੈਂ ਤੁਸੀਂ ਚੁਬੱਚਿਆਂ 'ਚ ਨਹਾ ਲਓ। ਤੇ ਆਹ ਵੇਖੋ, ਇੱਕ ਆਹ ਚੁਬੱਚਾ ਏ ਤੇ ਇੱਕ ਆਹ ਚੁਬੱਚਾ। ਆਂਹਦੇ ਜਵਾਨ ਆਂਹਦੇ ਵੀ ਟਰਾਲੀ 'ਚ ਤਰਪਾਲ ਪਾ ਕੇ ਨਾ ਆਪਾਂ ਨਹਾਈਏ। ਤੇ ਆਪਾਂ ਅੱਜ ਆਹ ਕਰਨਾ ਕੱਦੂ, ਆਹ ਪਲਾਟ ਤੇ ਉਹ ਕਰ ਲਿਆ ਪਰਲਾ ਤੇ ਮਗਰੇ ਝੋਨਾ ਲੱਗੀ ਜਾਂਦਾ ਵਾ। ਪਾਰਟੀ ਆਪਣੇ ਕੋਲ ਹੈਗੀ ਵੱਡੀ। ਤੇ ਇੱਕ ਆਪਾਂ ਵੱਟਾਂ ਲਾਏ ਮਾੜੀਆਂ ਮੋਟੀਆਂ ਲਿੰਬੀਆਂ, ਲਿੰਬਣ ਦੀ ਲੋੜ ਹੀ ਨਹੀਂ, ਵੱਟਾਂ ਬੱਧੀਆਂ ਸਾਰੀਆਂ ਕਿਰਾਏ ਕੁਰਏ ਨੇ ਵਧੀਆ ਜਿੰਦਰੇ ਨਾਲ। ਆਹ ਵੇਖੋ ਵਾਹਣ ਵਗਣ ਡਿਆ ਸੁੱਕਾ ਇੱਕ ਵਾਰੀ, ਗਿੱਲਾ ਵਿੱਚ ਸੁੱਕਾ ਹੀ ਵਾਹ ਦਿੰਨੇ ਆ, ਤਿੰਨ ਚਾਰ ਪਾੜਾਂ ਲਾ ਦਈਦੀਆਂ, ਤਿੰਨ ਜਾਂ ਚਾਰ, ਚਾਰ ਪਾੜਾਂ ਸੁੱਕੀ ਤੇ। ਤੇ ਕੱਦੂ 'ਚ ਇੱਕੋ ਪਾੜ ਹਲਾਂ ਦੀ ਤੇ ਇੱਕੋ ਸੁਹਾਗੇ ਦੀ ਲਾਈ ਦੀ, ਕੱਦੂ 'ਚ ਨਹੀਂ ਜ਼ਿਆਦਾ ਵਾਹੀ ਦਾ। ਤੇ 12 ਵਜੇ ਬੱਤੀ ਆਈ ਨਹੀਂ, ਫੇਰ 12 ਵਜੇ ਮੋਟਰਾਂ ਚਲਾਉਂਦੇ ਆ। ਹੁਣ ਵੱਟਾਂ ਵੁੱਟਾਂ ਬੰਨ੍ਹ ਲਈਆਂ ਆਪਾਂ। ਆਹ ਐਰਕਾ ਬੀਜੇ ਥੋੜ੍ਹੇ ਜਿਹੇ ਪੱਠੇ ਬੀਜੇ ਨਾਲ, ਚਾਰ ਦੇ ਨਾਲ। ਆਹ ਡੰਗਰ ਸਾਰੇ ਸੂਣ ਵਾਲੇ ਆ ਤੇ ਨਾਲ ਪੱਠੇ ਬੀਜ ਲਈਏ ਥੋੜ੍ਹੇ ਜਿਹੇ। 2 ਕੁ ਕਨਾਲਾਂ ਪੱਠੇ ਬੀਜੇ ਆਪਾਂ। ਪਨੀਰੀ ਆਪਣੀ ਹੋ ਗਈ ਕਾਫੀ ਵੱਡੀ ਤੇ ਲਾਉਂਦੇ ਆ ਪੁੱਟ ਪੁੱਟ ਕੇ। ਬਾਕੀ ਚੱਲਣ ਡਿਆ ਆਪਣਾ ਮਹਿੰਦਰਾ ਭੂਮੀ ਪੁੱਤਰ, ਅੱਜ ਕਿਰਾਇਆ ਚੱਲਣ ਡਿਆ, ਮੁੱਦੀ ਕਿਰਾਇਆ ਗਿਆ। ਤੇ ਕਿਰਾਇਆ ਜੀ ਨਹੀਂ ਕਰਦਾ ਚਲਾਉਣ ਨੂੰ, ਫੇਰ ਵੀ ਘੱਲ ਹੀ ਦਿੱਤਾ। ਉਹ ਆਂਹਦੇ ਵੀ ਮਰਾਉਣਾ ਤੁਹਾਡੇ ਕੋਲ ਜੋ ਮਰਜ਼ੀ ਹੋ ਜੇ। ਅਸੀਂ ਤਾਂ ਕਿਹਾ ਹੋਰ ਕਿਰਾਇਆ ਘੱਲ ਦਿੰਨੇ ਆਂ। ਤੇ ਉਹ ਫੇਰ ਆਏ ਡਰਾਈਵਰ ਵੀਰ ਲੈ ਗਏ ਆ। ਹੁਣ ਉਹ ਵਾਹੁੰਦੇ ਆ ਬਾਈ, ਪਹਿਲਾਂ ਵਾਹੁੰਦੇ ਸੀ ਆਪਣੇ ਜਵਾਕ, ਤੇ ਹੁਣ ਇਹ ਆਂਹਦੇ ਵੀ ਗਰਮੀ ਬੜੀ ਲੱਗਣ ਡਈ ਆ। ਹੁਣ ਇਹ ਆਏ ਆ ਨਹਾਉਣ। ਆਹ ਵੇਖੋ ਕੀ ਕਰਨ ਡਏ। ਆਹ ਵੇਖੋ। ਇਹ ਇੱਧਰ ਦੇਖੋ। ਲੈਂਦੇ ਨਜ਼ਾਰੇ ਕਿ ਨਹੀਂ? ਛੁੱਟੀਆਂ ਪਈਆਂ। ਓਏ, ਉਹਦਾ ਜੂੜਾ ਜੇ। ਇੱਧਰ ਦੇਖੋ। ਅੱਜ 11 ਵਜੇ ਬੱਤੀ ਆ ਗਈ, ਪਤਾ ਨਹੀਂ ਕੀ 12 ਵਜੇ ਚੱਲਣੀ ਸੀ, ਦੂਜੀ ਮੋਟਰ ਚੱਲ ਪਈ ਆ। ਛੱਡ ਇਹਦਾ ਪੈਰ ਇੱਧਰ ਮਿੱਤਰਾ। ਤੀਲੇ ਨਾਲ ਚਲਾ ਦੇ, ਆਵੇ ਤੀਲਾ ਪਿਆ ਜੇ ਗਿੱਲੇ ਹੱਥ ਆ ਤੇ। ਚੱਲ, ਚੱਲਣ ਲੱਗੀ ਆਪਣੀ ਭੂਮੀ ਪੁੱਤਰ, ਮਹਿੰਦਰਾ ਭੂਮੀ ਪੁੱਤਰ। ਇਹ ਆ ਚੱਲ ਪਈ ਕਰਮਾਂ ਵਾਲੀ ਆ। 7.5 ਦੀ ਮੋਟਰ ਆ, ਪਾਣੀ ਚੈੱਕ ਕਰੋ ਇਹਦਾ। 5 ਦੀ ਨਾਲ ਮਾਰਦੀ ਨਹੀਂ ਭਰ ਕੇ। ਇਹ 'ਚ ਪਾਣੀ ਪਾ ਲਈਏ ਥੋੜ੍ਹਾ ਜਿਹਾ, ਇਹ 'ਚ ਹੀ ਪਾਉਣਾ ਨਾ ਪਾਣੀ ਆਪਾਂ, ਫੇਰ ਆਪਾਂ ਕੱਦੂ ਚ ਲਾਉਣੇ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਲਈਏ ਦੋਵਾਂ ਨਾਲ। ਦੂਜੀ ਮੋਟਰ ਵੀ ਚਲਾ ਲੈਂਦੀ ਨਾ, ਫੇਰ ਇਹ 'ਚ ਲਾਉਣੇ ਆ ਪਲਾਟ 'ਚ ਵੱਡੇ 'ਚ। ਫੇਰ ਆਪਾਂ ਨਾ ਕੱਦੂ 'ਚ ਵੱਢ ਵੁੱਢ ਦੇਣਾ, ਇਹ ਮੋਟਰ ਦਾ ਕੱਦੂ 'ਚ ਵੱਢ ਦੇਣਾ, ਦੂਜੀ ਦਾ ਪਾਈਪ ਲਾਈਨ ਰਾਹੀਂ। ਮੱਕੀ ਚੈੱਕ ਕਰੋ ਤੁਸੀਂ ਜੱਟਾਂ ਦੀ, ਪਹਿਲੇ ਸਾਲ ਬੀਜੀ ਮੱਕੀ ਤੇ ਬੀਜੀ ਵੀ ਆਪਾਂ ਕਣਕ ਵਾਲੇ ਵੱਢ 'ਚ ਆਇਆ, ਕੋਈ ਸਰ੍ਹੋਂ ਵਾਲਾ ਨਹੀਂ ਵੱਢ। ਵੇਖੋ ਮੱਕੀ, ਮੱਕੀ ਆਂਹਦੀ ਵੀ ਪਾ ਲਾ ਮੈਨੂੰ ਟਾਈਮ ਨਾਲ ਚਾਰ।
ਬਾਬੇ ਦੀ ਕਿਰਪਾ ਨਾਲ ਨਿਕਲੂ ਵਧੀਆ, ਹਨਾ ਸਹਿਜ? ਤੇ ਆਪਾਂ ਹਾਲੀ ਇਹਨੂੰ ਜ਼ਿਆਦਾ ਕੁਝ ਵੀ ਨਹੀਂ ਪਾਇਆ, ਇਹਨੂੰ ਬਸ ਪਾਣੀ ਲਾਉਂਦੇ ਆਪਾਂ ਤੀਜੇ ਦਿਨ, ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਲਾਈਦਾ ਪਾਣੀ। ਤੇ ਇਹਨੂੰ ਦੋ ਦਿਨ ਛੱਡ ਕੇ ਪਾਣੀ ਲਾਈਦਾ ਆਪਾਂ। ਤੇ ਵੇਖੋ ਐ ਕਾਲੀ, ਵੇਖੋ ਚੈੱਕ ਕਰੋ ਤੁਸੀਂ ਮੱਕੀ ਪਹਿਲੇ ਸਾਲ ਆ। ਤੇ ਆਹ ਆਪਾਂ ਰਾਤੀਂ ਕੀਤਾ ਸੀ, ਸੁਹਾਗਾ ਮਾਰਿਆ ਸੀ ਅੱਜ। ਹੁਣ ਉਹ ਕੱਦੂ ਕਰਕੇ ਬਾਅਦ ਚ ਆਇਆ ਪਲਾਟ ਦੀ ਵਾਰੀ ਆ, ਤਿੰਨਾਂ ਕਿੱਲਿਆਂ ਦਾ ਘੇਰਾ ਜੇ, ਬਾਅਦ ਚ ਇਹਦੀ ਵਾਰੀ ਆ। ਉਹ ਬਾਈ ਗਿਆ ਦਰਿਆ ਚ ਹੁਣ, ਬਾਈ ਦਰਿਆ ਚ ਡੱਗੀ ਕਰਾਂਗੇ ਹਾਲੀ ਸ਼ੁਰੂ, ਸ਼ਾਇਦ ਲੇਟ ਹੀ ਕਰੀਏ। ਤੇ ਆਪਾਂ ਜਾਂਦੇ ਆਂ ਢੱਕਣ ਖੋਲ੍ਹਣ। ਰਾਤ ਦੀ ਤੁਹਾਨੂੰ ਇੱਕ ਗੱਲ ਦੱਸਦਾ, ਰਾਤੀਂ ਹੀ ਪਾਣੀ ਨਾਲੇ ਜ਼ਿਆਦਾ ਸੀ ਤੇ ਨਾਲੇ ਨਾ ਇੱਕ ਹਨੇਰਾ ਬੜਾ ਹੋ ਗਿਆ, ਟਰੈਕਟਰ ਦੀ ਲਾਈਟ ਇੱਕ ਸੀ। ਤੇ ਆਹ ਸੁਹਾਗੇ ਦਾ ਇੱਕ ਫੇਰਾ ਰਹਿ ਗਿਆ ਜੇ, ਤੇ ਬਾਕੀ ਸੁਹਾਗਾ ਐਂ ਵਧੀਆ ਵੱਜਾ ਸਾਰਾ। ਉਹ ਪਰਲੀ ਪੈਲੀ ਜੀ ਸਹੀ ਵੱਜਾ, ਇਹਦਾ ਇੱਕ ਫੇਰਾ ਰਹਿ ਗਿਆ। ਇਹ 'ਚ ਬਾਰ-ਬਾਰ ਤਾਂ ਨਹੀਂ ਆਪਾਂ ਗੇੜੇ ਲਾਉਂਦੇ, ਇਹਦੀ ਪਾਈਪ ਲਾਈਨ 'ਚ ਬਹਿ ਜਾਂਦਾ ਸੀ ਟਰੈਕਟਰ, ਫਿਰ ਇਹ 'ਚ ਵਿਰਲੇ ਵਿਰਲੇ ਫੇਰੇ ਲਾਤੇ ਆਪਾਂ। ਤੇ ਆਹ ਇੱਕ ਫੇਰਾ ਰਹਿ ਗਿਆ। ਚਲੋ ਹੱਲਾਂ ਵੱਜੀਆਂ, ਕੋਈ ਚੱਕਰ ਨਹੀਂ ਆ ਨਾ ਵੀ। ਅਸੀਂ ਕੱਲ੍ਹ ਇਹ ਵੀ ਮੋਟਰਾਂ ਘੱਟ ਚਲਾਈਆਂ ਸੀ ਵੀ ਨਾੜ ਨਾ ਕੱਢਣਾ ਪਵੇ। ਆਹ ਸੱਚ ਕੀ ਆ ਬਾਈ, ਨਾ ਨਾੜ ਕੱਢਣਾ ਪੈਂਦਾ। ਤੇ ਆਪਾਂ ਹੁਣ ਮੋਟਰ ਤਾਂ ਹੀ ਆਹ ਵੇਖ ਲਓ, ਪਾਣੀ ਇੱਕ ਵਾਰੀ ਆਪਾਂ ਇਹਦਾ ਸੁਕਾਤਾ ਸੀ ਨਾ, ਹੁਣ ਫਿਰ ਇਹ 'ਚ ਆਪਾਂ ਪਾਣੀ ਲਾਉਣ ਲੱਗੇ ਆ, ਨਹੀਂ ਤੇ ਨਾੜ ਜਿਹਾ ਬੜਾ ਕੱਢਣਾ ਪੈਂਦਾ, ਉਹ ਨਹੀਂ ਆਪਾਂ ਕਦੀ ਕੱਢਿਆ। ਚੱਲ ਖੋਲ੍ਹ ਤੁਹਾਡੀ ਨੂੰ। ਵਿੱਚ ਪਾਉਂਦੇ ਥੋੜ੍ਹਾ ਕੁ ਚਿਰ ਪਾਣੀ। ਇੱਧਰ ਕਿਉਂ ਥੋੜ੍ਹਾ ਪਾਣੀ ਆਉਣ ਡਿਆ? ਦੂਜਾ ਢੱਕਣ ਖੁੱਲ੍ਹਾ ਨਾ। ਉੱਧਰ ਕਿੰਨਾ ਕੁ ਪਾਣੀ ਆ? ਇੱਥੇ ਵੇਖੋ ਥੋੜ੍ਹਾ ਪਾਣੀ, ਸਿਰਫ ਘੰਟਾ ਕੁ ਪਾਉਂਦੇ ਆ। ਬਾਹਰ ਖੋਲ੍ਹ ਦੇ ਢੱਕਣ ਸਾਰਾ, ਇੱਥੇ ਇੱਕੋ ਹੀ ਪਾਉਂਦੇ ਨਾ ਪਾਣੀ। ਨਵੀਂ ਪਾਈਪ ਲਾਈਨ ਵਧੀਆ ਚੱਲੀ, ਲੀਕ ਲਾਕ ਨਹੀਂ ਕਿਤੇ। ਸੀਮੈਂਟ ਵਾਲੀ ਦਾ ਇਹ ਪੰਗਾ ਗੜੀ ਨਾ, ਉਹਦੀ ਟੈਨਸ਼ਨ ਬੜੀ ਹੁੰਦੀ। ਇੱਧਰ ਲੱਗਣ ਡਈ ਆਪਣੀ ਮੁੰਜੀ, ਪਾਕਿਸਤਾਨ ਵਾਲੇ ਬਾਈ ਮੁੰਜੀ ਆਂਹਦੇ, ਆਪਾਂ ਝੋਨਾ ਆਹਨੇ ਆਂ, ਕਈ ਧਾਨ ਆਂਹਦੇ। ਲੱਗਣ ਡਿਆ ਝੋਨਾ, ਇਹਨੂੰ ਪਾਉਂਦੇ ਆਪਾਂ ਮਗਰੇ ਹੀ ਮਜੈਟੀ। ਇਹਨੂੰ ਕਿ ਦਵਾਈ ਪਾਵਾਂਗੇ ਆਪਾਂ, ਸ਼ਾਇਦ ਰਿਫਟ ਪਲੱਸ ਪਾਵਾਂਗੇ ਜਾਂ ਹੋਰ ਪਾਵਾਂਗੇ, ਪਤਾ ਨਹੀਂ ਕਿਹੜੀ ਨਾਲ ਦਾ ਲੈ ਜਾਂਦੀ ਆ। ਵੇਖੋ ਹੁਣ ਕਿਹੜੀ ਨੂੰ ਪਾਉਂਦੇ। ਇਹ ਚ ਪਾਣੀ ਲਾਉਣਾ ਠੰਡਾ ਹੈ। ਹਾਂ, ਦੰਦਰਿਆਂ ਵਾਲਿਆ। ਕਿਉਂ? ਉਹ ਨਹੀਂ ਹੁੰਦਾ ਪੱਕਾ।
ਓਏ ਵਾਹ, ਵੱਟਾਂ ਵੁੱਟਾਂ ਸੈੱਟ ਹੁੰਦੀ। ਹਾਂਜੀ, ਆਪਾਂ ਜਾਂਦੇ ਪਏ ਆਂ ਢੱਕਣ ਖੋਲ੍ਹਣ। ਪਾਣੀ ਪਾਣੀ ਹੋ ਗਿਆ ਏ। ਆਹ ਢੱਕਣ ਬੰਦ ਕਰ ਦਈਏ, ਹੋ ਗਿਆ ਪਾਣੀ, ਪੈ ਗਿਆ ਘੰਟਾ ਕੁ ਬਥੇਰਾ ਪਾਣੀ। ਚੱਲ ਬਈ ਮਿੱਤਰ ਪਿਆਰੇ, ਕਰ ਦੇ ਢੱਕਣ ਬੰਦ। ਭੱਜ ਕੇ, ਭੱਜ ਕੇ। ਚੱਪਲਾਂ ਇੱਥੇ ਲਾ ਲਾ ਬਾਹਰ ਈ। ਕਰ ਬੰਦ, ਚੱਲੀਏ ਛੇਤੀ। ਇਹ ਚ ਬਥੇਰਾ ਹੋ ਗਿਆ ਪਾਣੀ, ਹੁਣ ਆਪਾਂ ਇਹ ਚ ਨਵਾਂ ਕੱਦ ਕਰਨਾ, ਉਹ ਚ ਲਾਉਣ ਲੱਗੇ ਆਂ। ਓਏ ਐਨ ਖੋਲ੍ਹਦਾ, ਦੂਜੇ ਪਾਸੇ ਨੂੰ ਕਰਨਾ, ਪਤਾ ਨਹੀਂ ਤੈਨੂੰ ਲੱਗਾ। ਆਹ ਨਜ਼ਾਰਾ ਕਿ ਨਹੀਂ, ਭਾਨੇ ਚੁੱਕੀ ਫਿਰੋ ਹੁਣ, ਜਦੋਂ ਮਰਜ਼ੀ ਆਣ ਕੇ ਬੰਦਾ ਢੱਕਣ ਤੇ ਬੰਦ ਕਰ ਜਾਂਦਾ, ਖੋਲ੍ਹ ਜਾਂਦਾ। ਉਹ ਨਵੇਂ ਲਾਉਣ ਲੱਗੇ ਉਦੋਂ ਹੀ ਖੋਲ੍ਹ ਕੇ। ਓ ਤੁਹਾਡੀ ਨੂੰ ਉੱਤੋਂ ਦੀ ਆ ਗਏ। ਚੱਲ ਆ ਚਲੀਏ। ਬਹਿ। ਪੈਰ ਬੜੇ ਤੱਤੇ ਲੱਗਣੇ ਤੇ ਚੱਪਲਾਂ ਪਿੱਛੇ ਲਾ ਗਿਆ, ਲਾਗੇ ਲਾਹੁਣੀਆਂ ਸੀ। ਚੱਲ ਛੇਤੀ ਆ ਚੱਲੀਏ। ਨਿਆਣਿਆਂ ਦੀਆਂ ਛੁੱਟੀਆਂ ਹੋਈਆਂ, ਕੋਈ ਕੰਮ ਤੇ ਲਈਏ ਨਿਆਣਿਆਂ ਕੋਲ। ਹਾਂਜੀ, ਕਰਨ ਲੱਗੇ ਆਂ ਕੱਦੂ ਫੇਰ ਆਪਾਂ। ਵੱਜ ਗਏ 4:30 ਹੋ ਗਿਆ ਟਾਈਮ। ਤੇ ਧੁੱਪ ਬੜੀ ਜ਼ਿਆਦਾ, ਜਦੋਂ ਬਾਹਰ ਨਿਕਲੀ ਤਾਂ ਦੁਪਹਿਰੇ, ਆਏ ਹਾਏ, ਬਹੁਤ ਮੰਦਾ ਹਾਲ ਹੁੰਦਾ। ਮੈਂ ਬਾਈ ਨੂੰ ਆਖਿਆ ਸ਼ਾਮਾਂ ਨੂੰ ਕਰ ਲਾਂਗੇ, ਉਹਦਾ ਕਰਕੇ ਕੰਮ ਨਿਬੇੜ। ਹੁਣ ਲੱਗੇ ਆਪਾਂ ਕਰਨ, ਭਰ ਗਿਆ। ਹਾਂਜੀ, ਆਪਾਂ ਹੱਲਾਂ ਫੇਰਦੇ, ਹੁਣ ਫੇਰਦੇ ਆਪਾਂ ਸੁਹਾਗਾ। ਸੁਹਾਗਾ ਵੇਖੋ, ਝੱਗ ਹੀ ਝੱਗ। ਮੁੜ ਜਾ ਕਰਮਾਂ ਵਾਲਿਆ। ਰਾਤੀਂ ਫੇਰਾ ਰਹਿ ਗਿਆ, ਹੁਣ ਨਹੀਂ ਸਹੀ ਰਹਿਣ ਦੇਣਾ ਆਪਾਂ। ਚੰਗਾ। ਰਾਤੀਂ ਸਾਡੇ ਕੋਲੋਂ ਰਹਿ ਗਿਆ ਸੀ ਇੱਕ ਫੇਰਾ, ਰਾਤੀਂ ਇਹ ਵੀ ਹਨੇਰਾ ਹੋ ਗਿਆ ਸੀ, ਹੁਣ ਨਹੀਂ ਰਹਿਣ ਦਿੰਦੇ। ਹੁਣ ਭਾਵੇਂ ਇੱਕ ਇੱਕ ਦੋਹਰ ਨਾ ਲੱਗ ਜੇ ਪੈਲੀ ਨੂੰ, ਫੇਰਾ ਨਹੀਂ ਰਹਿਣ ਦਿੰਦੇ, ਭਾਵੇਂ ਉੱਤੇ ਹੀ ਜਾਈ ਜਾਵੇ। ਹਨਾ ਤਾਂ। ਤੇ ਬਾਬੇ ਦੀ ਕਿਰਪਾ ਨਾਲ ਝਿੱਗ ਵੀ ਜਿਹੜੀ ਇੱਕ ਸਾਈਡ ਤੇ ਹੋ ਗਈ ਆ, ਜਿੱਧਰ ਨੂੰ ਆਪਾਂ ਪਾਣੀ ਕੱਢਣਾ ਹੈ, ਉਹਨੂੰ ਆਪਣੀ ਝਿੱਗ ਨਿਕਲ ਜਾਣੀ ਆ। ਚਲੋ, ਇਹ ਵੀ ਕੰਮ ਵਧੀਆ ਹੋ ਗਿਆ। ਇੱਧਰ ਸਾਡਾ ਦੇਖੋ, ਅੱਜ ਨਵਾਂ ਆਇਆ ਮੈਂਬਰ ਨਾਲ। ਕਿੱਦਾਂ ਓ ਰਾਜ, ਠੀਕ ਆ? ਹੈਂ? ਬੜੀ ਸੁਸਤੀ ਜਿਹੀ ਪਈ ਤੈਨੂੰ। ਵੇਖੋ ਇਹਨੂੰ, ਸੀਟ ਬੈਲਟ ਦੇਖੋ, ਸੀਟ ਬੈਲਟ ਚੈੱਕ ਕਰੋ ਤੁਸੀਂ ਭਰਾ ਸਾਡੇ ਦੀ।
ਇੱਧਰ ਲੱਗ ਗਈ ਜੀਰੀ ਆਪਣੀ। ਸਹਿ ਜੀਰੀ ਲੱਗ ਗਈ ਆਪਣੀ। ਧਾਨ, ਜੀਰੀ, ਮੁੰਜੀ, ਝੋਨਾ, ਕਿੰਨੀਆਂ ਚੀਜ਼ਾਂ ਲਾਉਂਦੇ ਨੇ ਨਾ। ਚਾਰ ਨਾਂ ਆ ਇਹਦੇ, ਸ਼ਾਇਦ ਹੋਰ ਵੀ ਹੋਣ, ਆਪਾਂ ਨੂੰ ਜਿੱਥੋਂ ਤੱਕ ਪਤਾ। ਚੌਵਾਂ ਨਾਵਾਂ ਦਾ ਪਤਾ ਆਪਾਂ ਨੂੰ ਇਹਦਿਆਂ ਦਾ, ਬਾਕੀ ਪਤਾ ਨਹੀਂ ਇਹਦੇ ਕਿੰਨੇ ਨਾਂ ਹੋ ਰਿਹਾ।